ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Shri Guru Nanak Dev Ji Trust Italy ਵਾਲੇ ਵੀਰਾਂ ਵੱਲੋਂ ਪਿੰਡ ਦਿਆਲਪੁਰਾ, ਜ਼ਿਲ੍ਹਾ ਮਾਨਸਾ, ਕੁਲਵੰਤ ਸਿੰਘ ਸਨ of Labh Singh Italy ਵਾਲੇ ਟਰਸਟ ਭੈਣ ਭਰਾਵਾਂ ਨੂੰ ਮਦਦ ਲਈ ਬੇਨਤੀ ਕੀਤੀ ਗਈ ਸੀ। ਕੁਲਵੰਤ ਸਿੰਘ ਦੀ ਪਤਨੀ ਨੂੰ ਕੁਝ ਸਮਾਂ ਪਹਿਲਾਂ ਕੈਂਸਰ ਹੋ ਗਿਆ ਸੀ। ਉਹਨਾਂ ਦਾ ਇਲਾਜ ਵੱਲੋਂ ਬਹੁਤ ਸਾਰਾ ਪੈਸਾ ਖਰਚ ਹੋ ਚੁੱਕਿਆ ਸੀ। ਇਹਨਾਂ ਦੀ ਮਾਲੀ ਮਦਦ ਬਹੁਤ ਮਾੜੀ ਸੀ। ਦੁਖਦਾਈ ਘਟਨਾ ਇਹ ਹੈ ਕਿ ਇਹਨਾਂ ਦੀ ਬੇਟੀ ਦੇ ਦਿਲ ਵਿੱਚ ਵੀ ਸੁਰਾਖ ਹੈ। ਪਰਿਵਾਰ ਲੋੜਵੰਦ ਤੇ ਗਰੀਬ ਹੋਣ ਕਰਕੇ ਆਪਣਾ ਇਲਾਜ ਸਹੀ ਤਰੀਕੇ ਨਹੀਂ ਕਰਵਾ ਸਕੇ। ਇਟਲੀ ਵਾਲੇ ਵੀਰਾਂ ਵੱਲੋਂ ਘਰ ਦੇ ਹਾਲਾਤ ਦੇਖ ਹੋਣ ਕਾਰਨ ਉਹਨਾਂ ਨੂੰ 25,000 ਰੁਪਏ ਦੀ ਰਾਸ਼ੀ ਨਾਲ ਮਦਦ ਕੀਤੀ ਗਈ। ਇਹ ਰਾਸ਼ੀ ਪੰਚਾਇਤ ਤੇ ਪਿੰਡ ਦੇ ਮੋਹਤਬਰ ਬੰਦਿਆਂ ਸਾਹਮਣੇ ਦਿੱਤੀ ਗਈ। ਅਸੀਂ ਸਮੂਹ ਪੰਚਾਇਤ ਪਤਵੰਤ ਸੱਜਣਾ ਵੱਲੋਂ ਇਟਲੀ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।